ਦੇਖੋ, ਗੱਲ ਇਹ ਹੈ ਵੀ ਜੇ ਪਾਰਟੀ ਕੋਈ ਡਿਊਟੀ ਲਾਊਗੀ, ਉਹਨੂੰ ਪਹਿਲਾਂ ਵੀ ਅਸੀਂ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ, ਅੱਗੇ ਵੀ ਤਨਦੇਹੀ ਨਾਲ ਨਿਭਾਵਾਂਗੇ। ਤੇ ਪਾਰਟੀ 'ਤੇ ਸਾਨੂੰ ਪੂਰਾ ਭਰੋਸਾ ਹੈ ਵੀ ਉਹ ਪੂਰਾ ਜਿਹਦਾ ਹੱਕ ਬਣਦਾ ਹੋਊ, ਉਹਨੂੰ ਇਹ ਲੋੜ ਹੈ। ਦੇਖੋ, ਜਿਹੜੇ ਅੱਛੇ ਕੰਮ ਕਰਦੇ ਆ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਹੁੰਦੇ ਆ। ਸਾਡਾ ਬੇਟਾ ਸੰਦੀਪ ਜੇ ਕੁਝ ਅੱਛਾ ਕਰਕੇ ਗਿਆ ਤਾਂ ਉਹਦਾ ਹੀ ਸਾਨੂੰ ਪਿਆਰ ਮਿਲਿਆ, ਉਹਦੇ ਕਰਕੇ ਸਾਡਾ ਮਾਣ ਸਤਿਕਾਰ ਹੋ ਰਿਹਾ। ਅਸੀਂ ਵੀ ਇਹ ਚਾਹੁੰਦੇ ਹਾਂ ਵੀ ਸਾਡੀ ਵਜ੍ਹਾ ਨਾਲ ਕਿਸੇ ਵੀ ਬੰਦੇ ਨੂੰ ਕੋਈ ਤਕਲੀਫ ਨਾ ਹੋਵੇ, ਅਸੀਂ ਆਪਣੇ ਆਪ ਨੂੰ ਤਕਲੀਫ ਝੱਲ ਲਾਂਗੇ। ਦੇਖੋ, ਜਿਨ੍ਹਾਂ ਨੇ ਸੰਦੀਪ ਨੂੰ ਪਿਆਰ ਦਿੱਤਾ ਹੈ, ਸਾਡਾ ਮਾਣ ਸਤਿਕਾਰ ਵਧਾਇਆ ਹੈ ਸੰਦੀਪ ਕਰਕੇ, ਔਰ ਉਸ ਦਾ ਕੋਈ ਇਹ ਤਾਂ ਉਹਨੂੰ ਬਾਅਦ ਆਪਣਾ ਘਰੇ ਬੈਠ ਗਏ ਸੀਗੇ ਵੀ ਉਹ ਚਲਾ ਗਿਆ, ਸਾਰਾ ਸਿਸਟਮ ਬੰਦ ਹੋ ਗਿਆ। ਪਰ ਇਲਾਕੇ ਵਾਲਿਆਂ ਨੇ, ਸਾਰੇ ਪਿੰਡਾਂ ਦੇ, ਸ਼ਹਿਰਾਂ ਦੇ ਲੋਕਾਂ ਨੇ ਆ ਕੇ ਕਿਹਾ ਵੀ ਤੁਸੀਂ ਬਾਹਰ ਨਿਕਲੋ, ਉਹਦਾ ਸੁਪਨਾ ਪੂਰਾ ਕਰੋ। ਜੋ ਵੀ ਅਸੀਂ ਲੋਕਾਂ ਵਾਸਤੇ ਕਰ ਸਕੇ, ਮੈਂ ਸਮਝਦਾ ਵੀ ਉਹ ਬਹੁਤ ਥੋੜ੍ਹਾ ਹੈਗਾ ਜਿੰਨਾ ਲੋਕਾਂ ਨੇ ਸਾਨੂੰ ਪਿਆਰ ਦਿੱਤਾ। ਮੈਂ ਉਹਦਾ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ ਵੀ ਜੋ ਸੰਦੀਪ ਦੇ ਬਾਰੇ 'ਚ ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਉਹਦੀਆਂ ਗੱਲਾਂ ਕੀਤੀਆਂ। ਮੈਂ ਨਹੀਂ ਸਮਝਦਾ ਵੀ ਸਾਡਾ ਬੇਟਾ ਇੰਨਾ ਮਤਲਬ ਪਪੂਲਰ ਹੈ, ਇੰਨਾ ਲੋਕ ਉਹਨੂੰ ਚਾਹੁੰਦੇ ਨੇ।
DDS news ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਖਾਸ ਮੁਲਾਕਾਤ ਦੇ ਵਿੱਚ ਇੱਕ ਅਜਿਹੇ ਇਨਸਾਨ ਦੀ ਨਾਲ ਗੱਲਬਾਤ ਕਰਵਾ ਰਹੇ ਹਾਂ ਜੋ ਕਿ ਇੱਕ ਉੱਘੇ ਸਮਾਜ ਸੇਵਕ ਵੀ ਨੇ ਤੇ ਇੱਕ ਇਮਾਨਦਾਰ ਸ਼ਖਸ ਨੇ। ਤੇ ਅੱਜ ਉਹਨਾਂ ਦਾ ਵਿਸ਼ੇਸ਼, ਸਰ, ਤੁਹਾਡਾ ਪਹਿਲਾਂ ਸਾਡੇ ਚੈਨਲ ਦਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਤਾਂ ਸੁਣਨ ਵਾਲਿਆਂ ਨੂੰ, ਜੋ ਵੀ ਸੁਣਨਗੇ, ਉਹਨਾਂ ਨੂੰ ਮੈਂ ਸ਼ਿਵਰਾਤਰੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਸਭ ਵਾਸਤੇ। ਸ਼ੰਕਰ ਭਗਵਾਨ ਸਭ ਤੇ ਕਿਰਪਾ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਸਰ, ਇੱਕ ਆਮ ਆਦਮੀ ਪਾਰਟੀ ਅੱਜ ਬਜਟ ਪੇਸ਼ ਕਰ ਰਹੀ ਹੈ, ਉਸ ਬਜਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਸਾਡੀ ਸਰਕਾਰ ਹੈ, ਉਹ ਸਭ ਦੇ ਵਿਕਾਸ ਦੀ, ਸਭ ਦੀ ਤਰੱਕੀ ਦੀ ਗੱਲ ਕਰਦੀ ਹੈ। ਜ਼ਿਆਦਾਤਰ ਮਤਲਬ ਆਮ ਲੋਕਾਂ ਵਾਸਤੇ ਬਜਟ ਦੇ ਵਿੱਚ ਵਧੀਆ ਹੀ ਹੋਊਗਾ।
ਸਰ, ਇੱਕ ਸੋਸ਼ਲ ਮੀਡੀਆ ਤੇ ਕਾਫੀ ਚੀਜ਼ ਵਾਇਰਲ ਹੋ ਰਹੀ ਹੈ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਦਾਅਵੇਦਾਰ ਵੀ ਮੰਨੇ ਜਾ ਰਹੇ ਹੋ ਤੇ ਜੇ ਤੁਹਾਨੂੰ ਸਰਕਾਰ ਟਿਕਟ ਦਿੰਦੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਜੇ ਪਾਰਟੀ ਕੋਈ ਡਿਊਟੀ ਲਾਊਗੀ, ਉਹਨੂੰ ਪਹਿਲਾਂ ਵੀ ਅਸੀਂ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ, ਅੱਗੇ ਵੀ ਤਨਦੇਹੀ ਨਾਲ ਨਿਭਾਵਾਂਗੇ। ਤੇ ਪਾਰਟੀ 'ਤੇ ਸਾਨੂੰ ਪੂਰਾ ਭਰੋਸਾ ਹੈ ਵੀ ਉਹ ਪੂਰਾ ਜਿਹਦਾ ਹੱਕ ਬਣਦਾ ਹੋਊ, ਉਹਨੂੰ ਇਹ ਦੇਊਗੀ ਪਾਰਟੀ ਟਿਕਟ।
ਸਰ, ਇੱਕ ਆਮ ਦੇਖਿਆ ਜਾ ਰਿਹਾ, ਕੋਈ ਬੰਦਾ ਬਲਾਕ ਪ੍ਰਧਾਨ ਬਣ ਜਾਂਦਾ ਜਾਂ ਸਰਪੰਚ ਬਣ ਜਾਂਦਾ, ਉਹ ਵੀ ਸਿਕਿਉਰਿਟੀ ਲੈ ਲੈਂਦਾ, ਪਰ ਅੱਜ ਤੁਸੀਂ ਪੂਰੇ ਪੰਜਾਬ ਦੇ ਵਿੱਚ ਵੱਡੇ ਅਹੁਦੇ ਤੇ ਹੋ, ਤੁਸੀਂ ਅੱਜ ਵੀ ਆਮ ਲੋਕਾਂ ਨੂੰ ਮਿਲਦੇ ਹੋ ਸਿੰਪਲ ਤੇ ਬਿਨਾਂ ਸਿਕਿਉਰਿਟੀ ਤੋਂ ਮਿਲਦੇ ਹੋ। ਇਹ ਜਿਹੜੇ ਵੱਡੇ ਲੀਡਰ ਬਣ ਕੇ ਸਿਕਿਉਰਿਟੀ ਲੈਂਦੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਵੇਂ?
ਦੇਖੋ, ਗੱਲ ਇਹ ਹੈ ਵੀ ਅਸੀਂ ਪਹਿਲਾਂ ਵੀ ਸਾਦਾ ਜੀਵਨ ਬਤੀਤ ਕੀਤਾ, ਹੁਣ ਵੀ ਸਾਡਾ ਸਾਦਾ ਜੀਵਨ ਹੈ। ਅਸੀਂ ਇਹਨੂੰ ਸਾਦਾਪਨ 'ਚ ਹੀ ਰੱਖਣਾ ਹੈਗਾ, ਨਾ ਕਿ ਅਸੀਂ ਕੋਈ ਬਾਹਲੀ ਮਤਲਬ ਉਹ ਬਾਹਲੀ ਸ਼ੋਹਰਤ ਦੀ ਸਾਨੂੰ ਲੋੜ ਹੈ। ਦੇਖੋ, ਜਿਹੜੇ ਅੱਛੇ ਕੰਮ ਕਰਦੇ ਆ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਹੁੰਦੇ ਆ। ਸਾਡਾ ਬੇਟਾ ਸੰਦੀਪ ਜੇ ਕੁਝ ਅੱਛਾ ਕਰਕੇ ਗਿਆ ਤਾਂ ਉਹਦਾ ਹੀ ਸਾਨੂੰ ਪਿਆਰ ਮਿਲਿਆ, ਉਹਦੇ ਕਰਕੇ ਸਾਡਾ ਮਾਣ ਸਤਿਕਾਰ ਹੋ ਰਿਹਾ। ਅਸੀਂ ਵੀ ਇਹ ਚਾਹੁੰਦੇ ਹਾਂ ਵੀ ਸਾਡੀ ਵਜ੍ਹਾ ਨਾਲ ਕਿਸੇ ਵੀ ਬੰਦੇ ਨੂੰ ਕੋਈ ਤਕਲੀਫ ਨਾ ਹੋਵੇ। ਅਸੀਂ ਆਪਣੇ ਆਪ ਨੂੰ ਤਕਲੀਫ ਝੱਲਾਂਗੇ। ਤੇ ਜਿਹੜੀ ਰਹੀ ਸਿਕਿਉਰਿਟੀ ਦੀ ਗੱਲ, ਦੇਖੋ, ਸਾਡਾ ਸਭ ਨਾਲ ਪਿਆਰ ਹੈ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਕਿਸੇ ਨਾਲ ਕੋਈ ਬੈਰ ਨਹੀਂ। ਮੈਂ ਤਾਂ ਇਹ ਸਮਝਦਾ ਸਾਰੇ ਆਪਣੇ ਨੇ, ਅਸੀਂ ਸਭ ਦੇ ਹਾਂ।
ਕਦੇ ਸੋਚਿਆ ਸੀ ਵੀ ਰਾਜਨੀਤੀ ਚ ਆਵਾਂਗੇ?
ਨਾ, ਮੇਰਾ ਕੋਈ ਸੁਪਨਾ ਨਹੀਂ ਸੀਗਾ ਰਾਜਨੀਤੀ ਦਾ। ਇਹ ਤਾਂ ਬੇਟੇ ਦਾ ਸੁਪਨਾ ਸੀ ਸੰਦੀਪ ਦਾ। ਮੈਂ ਚਾਹੁੰਦਾ, ਮੈਂ ਕੋਸ਼ਿਸ਼ ਕਰਦਾ ਵੀ ਤਾਂ ਸੁਪਨੇ ਨੂੰ ਮੈਂ ਜੇ ਸਾਕਾਰ ਕਰ ਸਕਾਂ, ਉਹਦੀ ਆਤਮਾ ਨੂੰ ਕੋਈ ਖੁਸ਼ੀ ਮਿਲਦੀ ਹੋਵੇ, ਮੈਂ ਉਹ ਹਰ ਕੰਮ ਕਰਨ ਵਾਸਤੇ ਤਿਆਰ ਹਾਂ।
ਅਸੀਂ ਵੀ ਉਹਨਾਂ ਦੇ ਬਾਰੇ ਬਹੁਤ ਬਹੁਤ ਸੁਣਿਆ, ਸੰਦੀਪ ਜੀ ਨਾਲ ਸਾਡੇ ਨਾਲ ਵੀ ਕਾਫੀ ਵਾਰ ਮਿਲੇ ਨੇ, ਪਰ ਇਹ ਅੱਜ ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਅੱਗੇ ਚੱਲ ਰਹੇ ਨੇ, ਆਮ ਲੋਕਾਂ ਦੀ ਮਦਦ ਕਰ ਰਹੇ ਨੇ। ਉਮੀਦ ਕਰਦੇ ਹਾਂ ਸਰਕਾਰ ਵੀ ਇਹਨਾਂ ਦੇ ਵੱਲ ਧਿਆਨ ਦੇਵੇਗੀ ਤੇ ਜਿੱਦਾਂ ਇਹ ਇਹਨਾਂ ਦੇ ਬੇਟੇ ਨੇ ਸੇਵਾ ਕੀਤੀ ਹੈ, ਇਹ ਵੀ ਸੇਵਾ ਕਰਦੇ ਰਹਿਣਗੇ। ਤੇ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਤੁਹਾਡੇ ਸੰਦੀਪ ਦੇ ਚਾਹਣ ਵਾਲਿਆਂ ਨੂੰ ਜਾਂ ਆਪਣੇ ਨੂੰ?
ਦੇਖੋ, ਜਿਨ੍ਹਾਂ ਨੇ ਸੰਦੀਪ ਨੂੰ ਪਿਆਰ ਦਿੱਤਾ ਹੈ, ਸਾਡਾ ਮਾਣ ਸਤਿਕਾਰ ਵਧਾਇਆ ਹੈ ਸੰਦੀਪ ਕਰਕੇ, ਔਰ ਉਸ ਦਾ ਕੋਈ ਇਹ ਤੁਹਾਨੂੰ ਬਾਅਦ ਆਪਣਾ ਘਰੇ ਬੈਠ ਗਏ ਸੀਗੇ ਵੀ ਉਹ ਚਲਾ ਗਿਆ, ਸਾਰਾ ਸਿਸਟਮ ਬੰਦ ਹੋ ਗਿਆ। ਪਰ ਇਲਾਕੇ ਵਾਲਿਆਂ ਨੇ, ਸਾਰੇ ਪਿੰਡਾਂ ਦੇ, ਸ਼ਹਿਰਾਂ ਦੇ ਲੋਕਾਂ ਨੇ ਆ ਕੇ ਕਿਹਾ ਵੀ ਤੁਸੀਂ ਬਾਹਰ ਨਿਕਲੋ, ਉਹਦਾ ਸੁਪਨਾ ਪੂਰਾ ਕਰੋ। ਤੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਸਾਡੇ ਬੇਟੇ ਨੂੰ ਲੋਕ ਕਿੰਨਾ ਪਿਆਰ ਕਰਦੇ ਆ। ਉਸ ਪਿਆਰ ਦੇ ਮੂਹਰੇ ਸਾਡਾ ਖੂਨ, ਸਾਡਾ ਜੋ ਵੀ ਅਸੀਂ ਲੋਕਾਂ ਵਾਸਤੇ ਕਰ ਸਕੀਏ, ਮੈਂ ਸਮਝਦਾ ਵੀ ਉਹ ਬਹੁਤ ਥੋੜ੍ਹਾ ਹੈਗਾ ਜਿੰਨਾ ਲੋਕਾਂ ਨੇ ਸਾਨੂੰ ਪਿਆਰ ਦਿੱਤਾ। ਮੈਂ ਉਹਦਾ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ ਵੀ ਜੋ ਸੰਦੀਪ ਦੇ ਬਾਰੇ 'ਚ ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਉਹਦੀਆਂ ਗੱਲਾਂ ਕੀਤੀਆਂ। ਮੈਂ ਨਹੀਂ ਸਮਝਦਾ ਵੀ ਸਾਡਾ ਬੇਟਾ ਇੰਨਾ ਮਤਲਬ ਪਪੂਲਰ ਹੈ, ਇੰਨਾ ਲੋਕ ਉਹਨੂੰ ਚਾਹੁੰਦੇ ਨੇ।
ਸਰ, ਇੱਕ ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਗਊਆਂ ਨੂੰ ਲੈ ਕੇ ਜਾਂ ਜੋ ਵੀ ਹੋਈਆਂ ਨੇ, ਉਹਦੇ ਬਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ?
ਦੇਖੋ, ਗੱਲ ਇਹ ਹੈ ਵੀ ਮੇਰੀ ਇੱਛਾ ਇਹ ਹੈ ਵੀ ਮੇਰੇ ਹੁੰਦੇ ਹੁੰਦੇ ਜੇ ਸਾਨੂੰ ਸਰਕਾਰ ਨੇ ਡਿਊਟੀ ਲਾਈ ਹੈ, ਲੋਕਾਂ ਨੇ ਵੀ ਉਹਦਾ ਸਾਨੂੰ ਸਤਿਕਾਰ ਦਿੱਤਾ ਹੈ, ਵੀ ਅਸੀਂ ਸਾਡੇ ਟਾਈਮ 'ਚ ਕੁਛ ਨਾ ਕੁਛ ਅਸੀਂ ਗਊਆਂ ਵਾਸਤੇ ਕਰ ਸਕੀਏ। ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਕਿਹਾ ਤੇ ਡੀਸੀ ਸਾਹਿਬ ਨੇ ਮੀਟਿੰਗ ਰੱਖੀ ਤੇ ਸਭ ਨੂੰ ਹਦਾਇਤਾਂ ਕੀਤੀਆਂ ਵੀ ਆਪਾਂ ਇਸ ਨੂੰ ਐਸਡੀਐਮ ਵਗੈਰਾ, ਈਓ ਸਾਰਿਆਂ ਨੂੰ ਬੁਲਾਇਆ ਤੇ ਕਿਹਾ ਵੀ ਆਪਾਂ ਰਲ ਮਿਲ ਕੇ ਇਸ ਨੂੰ ਜਿੰਨੀਆਂ ਵੀ ਸੜਕਾਂ 'ਤੇ ਗਊਆਂ ਨੇ, ਆਪਾਂ ਆਪਣੇ ਜ਼ਿਲ੍ਹੇ ਤੋਂ ਪਹਿਲਾਂ ਕੰਮ ਸ਼ੁਰੂ ਕਰੀਏ, ਗਊਆਂ ਨੂੰ ਸਾਰੀਆਂ ਨੂੰ ਆਪਾਂ ਗਊਸ਼ਾਲਾ ਦੇ ਵਿੱਚ ਭੇਜੀਏ।
ਇਹ ਸਨ ਅਸ਼ੋਕ ਕੁਮਾਰ ਲੱਖਾ ਜੀ ਤੇ ਅਸੀਂ ਵੀ ਉਮੀਦ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਸਰਕਾਰ ਜਲਦੀ ਤੋਂ ਜਲਦੀ ਕੋਈ ਅਹੁਦਾ ਹੋਰ ਦੇਵੇ ਤੇ ਜਿੱਦਾਂ ਐਮਪੀ ਦੀ ਇਲੈਕਸ਼ਨ ਆ ਰਹੀ ਹੈ, ਇਹੋ ਜਿਹੇ ਉਮੀਦਵਾਰਾਂ ਨੂੰ ਅੱਗੇ ਲੈ ਕੇ ਆਵੇ ਸਰਕਾਰ, ਤਾਂ ਜੋ ਆਮ ਲੋਕਾਂ ਦੇ ਕੰਮ ਹੋ ਸਕਣ, ਕਿਉਂਕਿ ਇਹ ਇੱਕ ਆਮ ਲੋਕ ਨੇ, ਬਿਨਾਂ ਸਿਕਿਉਰਿਟੀ ਦੇ ਵਿੱਚ, ਬਿਨਾਂ ਲੋਕਾਂ ਦੇ ਵਿੱਚ ਵਿਚਰਦੇ ਨੇ। ਅਜਿਹੇ ਲੋਕਾਂ ਦੀ ਹੀ ਪਬਲਿਕ ਨੂੰ ਲੋੜ ਹੈ। DDS News channel ਤੋਂ ਸੁਖਵਿੰਦਰ ਸਿੰਘ ਪਲਾਹੀ।